ਰੈਡੀ। ਸਰੀਰਕ ਵਿਕਾਸ ਲਈ ਖੁਰਾਕ ਜ਼ਰੂਰੀ ਹੈ, ਉਸੇ ਤਰ੍ਹਾਂ ਮਨੁੱਖੀ ਸ਼ਖ਼ਸੀਅਤ ਦੇ ਸੰਤੁਲਿਤ ਵਿਕਾਸ ਲਈ ਰੁਚੀਕਰ ਗਤੀਵਿਧੀਆਂ ਜਾਂ ਸ਼ੌਕ ਬਹੁਤ ਜ਼ਰੂਰੀ ਹਨ ਡੰਡੀ। ਸ਼ੌਕ ਕਿਸੇ ਵੀ ਵਿਅਕਤੀ ਨੂੰ ਰਚਨਾਤਮਿਕ ਦਿਸ਼ਾ ਵੱਲ ਮੋੜਦੇ ਹਨ ਡੰਡੀ। ਪੇਂਟਿੰਗ, ਸੰਗੀਤ, ਖੇਡਾਂ ਜਾਂ ਹੋਰ ਰੁਚੀਕਰ ਗਤੀਵਿਧੀਆਂ ਵਿਅਕਤੀ ਦੇ ਮਨ ਨੂੰ ਸ਼ਾਂਤ ਰੱਖਦੀਆਂ ਹਨ ਅਤੇ ਊਰਜਾ ਨੂੰ ਸਹੀ ਮੋੜ ਦਿੰਦੀਆਂ ਹਨ ਡੰਡੀ। ਆਪਣੇ ਸਕੂਲ ਰੱਤੀ ਰੋੜੀ, ਡੱਗੋ ਰੋਮਾਣਾ, ਜ਼ਿਲ੍ਹਾ ਫਰੀਦਕੋਟ ਵਿਖੇ ਨੌਵੀਂ ਤੋਂ ਬਾਰ੍ਹਵੀਂ ਤੱਕ ਦੇ ਵਿਦਿਆਰਥੀਆਂ ਉੱਤੇ ਸਰਵੇ ਕੀਤਾ, ਜਿੱਥੇ ਉਹਨਾਂ ਕੋਲੋਂ ਸਕਰੀਨ ਟਾਈਮ ਪੁੱਛਿਆ ਗਿਆ ਤਾਂ ਬੱਚਿਆਂ ਨੇ ਦੱਸਿਆ ਕਿ ਉਹ ਦੋ ਘੰਟੇ ਤੋਂ ਲੈ ਕੇ ਪੰਜ ਘੰਟੇ ਤੱਕ ਮੋਬਾਈਲ ਜਾਂ ਟੀਵੀ ਦੇਖਦੇ ਹਨ ਡੰਡੀ। ਜਦੋਂ ਸਰਵੇ ਵਿੱਚ ਕਾਰਨ ਪੁੱਛੇ ਗਏ ਤਾਂ ਸਾਹਮਣੇ ਆਇਆ ਕਿ ਵਿਦਿਆਰਥੀਆਂ ਵਿੱਚ ਕਿਸੇ ਵੀ ਕਿਸਮ ਦੀ ਸ਼ੌਕ ਦੀ ਅਣਹੋਂਦ ਦੇਖੀ ਗਈ ਡੰਡੀ। ਇਸ ਲਈ ਸਹੀ ਕਿਹਾ ਗਿਆ ਹੈ, ਜਿਸ ਮਨ ਨੂੰ ਰੁਚੀ ਮਿਲ ਜਾਵੇ ਉਹ ਕਦੇ ਵੀ ਰਾਹ ਨਹੀਂ ਭੁੱਲਦਾ ਡੰਡੀ। ਵਿਦਿਆਰਥੀ ਜੀਵਨ ਵਿੱਚ ਹੀ ਸ਼ੌਕ ਨੂੰ ਲੱਭਿਆ ਅਤੇ ਸਿਰਜਿਆ ਜਾ ਸਕਦਾ ਹੈ ਅਤੇ ਜ਼ਿੰਦਗੀ ਦੇ ਬੇਲਗਾਮ ਘੋੜੇ ਉੱਤੇ ਲਗਾਮ ਪਾਈ ਜਾ ਸਕਦੀ ਹੈ ਡੰਡੀ। ਇਹ ਸ਼ੌਕ ਹੀ ਨੇ ਜੋ ਦਿਸ਼ਾ ਦਿੰਦੇ ਹਨ ਡੰਡੀ। ਕਈ ਵਾਰੀ ਰੁਚੀ ਬਾਰੇ ਵਿਦਿਆਰਥੀਆਂ ਨੂੰ ਪਤਾ ਨਹੀਂ ਲੱਗਦਾ ਡੰਡੀ। ਸੋ ਸਾਂਝੇ ਕਰਦੇ ਹਾਂ ਕੁਝ ਨੁਕਤੇ ਜਿਨ੍ਹਾਂ ਨਾਲ ਵਿਦਿਆਰਥੀ ਆਪਣੇ ਸ਼ੌਕ ਦੀ ਤਲਾਸ਼ ਨੂੰ ਪੂਰਾ ਕਰ ਸਕਦਾ ਹੈ ਡੰਡੀ। ਹਰ ਮਹੀਨੇ ਕੋਈ ਇੱਕ ਨਵੀਂ ਰੁਚੀ ਟਰਾਈ ਕਰੋ, ਜਿਵੇਂ ਸੰਗੀਤ, ਖੇਡ, ਯੋਗਾ, ਰੈਡੀ, ਨਵੀਂ ਭਾਸ਼ਾ ਸਿੱਖਣਾ ਆਦਿ ਡੰਡੀ। ਜਦੋਂ ਕੋਈ ਨਵਾਂ ਸ਼ੌਕ ਲੱਭ ਰਹੇ ਹੋ ਤਾਂ ਸ਼ੁਰੂ ਵਿੱਚ ਸਿਰਫ਼ ਇੱਕ ਦਿਨ ਵਿੱਚ ਵੀਹ ਜਾਂ ਤੀਹ ਮਿੰਟ ਹੀ ਉਸ ਰੁਚੀ ਉੱਤੇ ਲਗਾਓ, ਨਹੀਂ ਤਾਂ ਸ਼ੌਕ ਬੋਝ ਲੱਗਣ ਲੱਗ ਜਾਵੇਗਾ ਡੰਡੀ। ਸਿਰਫ਼ ਇਸ ਦਾ ਆਨੰਦ ਮਾਣੋ ਡੰਡੀ। ਰੁਚੀ ਦਾ ਸਿਰਫ਼ ਆਨੰਦ ਲਵੋ ਡੰਡੀ।
ਕਿਸੇ ਕਿਸਮ ਦੇ ਨਤੀਜੇ ਉੱਤੇ ਨਾ ਪਹੁੰਚੋ, ਨਾ ਹੀ ਇਸ ਬਾਰੇ ਬਹੁਤਾ ਉੱਚਾ ਸੋਚੋ ਡੰਡੀ। ਆਪਣੇ ਸਕੂਲ, ਸੰਸਥਾ ਜਾਂ ਕਾਲਜ ਵਿੱਚ ਹੋਣ ਵਾਲੇ ਵੱਖ-ਵੱਖ ਦਿਨਾਂ ਉੱਤੇ ਕਰਵਾਏ ਜਾਂਦੇ ਮੁਕਾਬਲਿਆਂ, ਪ੍ਰੋਗਰਾਮਾਂ ਵਿੱਚ ਭਾਗ ਲਵੋ ਡੰਡੀ। ਇਸ ਨਾਲ ਆਪਣੀ ਰੁਚੀ ਲੱਭਣ ਵਿੱਚ ਬਹੁਤ ਮਦਦ ਮਿਲੇਗੀ ਡੰਡੀ। ਇੱਕ ਵਾਰੀ ਜਦੋਂ ਸਾਨੂੰ ਸਾਡੇ ਸ਼ੌਂਕ ਦਾ ਪਤਾ ਲੱਗ ਜਾਂਦਾ ਹੈ ਅਤੇ ਅਸੀਂ ਉਸ ਸ਼ੌਂਕ ਉੱਤੇ ਕੰਮ ਕਰਨ ਲੱਗਦੇ ਹਾਂ ਤਾਂ ਸੱਚ ਮੰਨੋ ਇੱਕ ਜਾਦੂ ਵਰਗਾ ਕੰਮ ਹੁੰਦਾ ਹੈ ਡੰਡੀ। ਅਸੀਂ ਬਿਨਾਂ ਕਿਸੇ ਦਬਾਅ ਅਤੇ ਯਤਨ ਦੇ ਖੁਦ ਅਨੁਸ਼ਾਸਿਤ ਹੋ ਜਾਂਦੇ ਹਾਂ ਡੰਡੀ। ਪੜ੍ਹਾਈ ਦੇ ਨਾਲ ਜਦੋਂ ਹੋਵੇ ਰਸ, ਸ਼ੌਂਕ ਬਣਾਉਂਦੇ ਹਰ ਦਿਨ ਨੂੰ ਖਾਸ ਡੰਡੀ। ਮਨ ਦੀ ਥਕਾਵਟ ਲਹਿ ਜਾਂਦੀ ਜਦ ਸਿਰਜਣਾਤਮਿਕਤਾ ਹਰ ਪਾਸੇ ਵਹਿ ਜਾਂਦੀ ਡੰਡੀ। ਜਦੋਂ ਅਸੀਂ ਹਰ ਰੋਜ਼ ਆਪਣੀ ਰੁਚੀ ਲਈ ਸਮਾਂ ਕੱਢਦੇ ਹਾਂ ਤਾਂ ਇਹ ਸਾਨੂੰ ਨਿਯਮਿਤ ਜੀਵਨ ਜਿਉਣਾ ਸਿਖਾਉਂਦੀ ਹੈ ਡੰਡੀ। ਰੁਚੀ ਲਈ ਅਸੀਂ ਆਪਣੇ ਦਿਨ ਦਾ ਕੁਝ ਸਮਾਂ ਨਿਸ਼ਚਿਤ ਕਰਦੇ ਹਾਂ, ਜਿਸ ਨਾਲ ਸਮੇਂ ਦੀ ਕਦਰ ਆਉਂਦੀ ਹੈ ਡੰਡੀ। ਹੌਬੀ ਇੱਕ ਉਦੇਸ਼ ਦਿੰਦੀ ਹੈ, ਜਿਸ ਨਾਲ ਅਸੀਂ ਟਾਲ-ਮਟੋਲ ਨਾ ਕਰਕੇ ਕੰਮ ਉੱਤੇ ਧਿਆਨ ਦਿੰਦੇ ਹਾਂ।